ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ Guru ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ Guru ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਿਕਲ ਰਹੇ ਮਹਾਨ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਸਵਾਰਿਓ, ਆਓ ਸਭ ਤੋਂ ਪਹਿਲਾਂ Guru ਫਤਿਹ ਦੀ ਸਾਂਝ ਪਾਈਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਆਪਾਂ ਸਾਰੇ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ Guru ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਸਤਿਗੁਰੂ ਜੀ ਦੀ ਅਗਵਾਈ ਦੇ ਵਿੱਚ ਜੁੜ ਬੈਠੇ। ਹੁਣੇ ਢਾਡੀ ਸਿੰਘ Guru ਸਾਹਿਬ ਜੀ ਦਾ ਇਤਿਹਾਸ ਆਪਾਂ ਸਾਰਿਆਂ ਨੂੰ ਦੱਸ ਰਹੇ ਸੀ। ਮੈਂ ਇਤਿਹਾਸ ਦੇ ਵਿੱਚੋਂ ਇੱਕ ਦੋ ਨੁਕਤਿਆਂ ਦੀ ਗੱਲ ਕਰਨੀ ਆ। ਇੱਕ ਤਾਂ Guru ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਜਦੋਂ ਰਣਜੀਤ ਨਗਾਰਾ ਵਜਾਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਸ ਰਣਜੀਤ ਨਗਾਰੇ ਨੇ ਜਿੱਥੇ ਮਜਲੂਮਾਂ ਦੇ ਵਿੱਚ ਹਿੰਮਤ ਪੈਦਾ ਕੀਤੀ, ਪਰ ਜਿਹੜੇ ਜਾਬਰ ਤੇ ਜਰਵਾਣੇ ਸਨ, ਉਹ ਭਾਵੇਂ ਪਹਾੜੀ ਰਾਜੇ ਸੀ ਤੇ ਭਾਵੇਂ ਔਰੰਗਜ਼ੇਬ ਸੀ ਜਾਂ ਵਜ਼ੀਰ ਖਾਨ ਸੀ, ਉਹਨਾਂ ਦੇ ਦਿਲ ਡੋਲੇ ਕਿ Guru ਨੇ ਤਾਂ ਸਾਰਿਆਂ ਦੇ ਅੰਦਰ ਐਸੀ ਹਿੰਮਤ ਪੈਦਾ ਕਰ ਦਿੱਤੀ ਹੈ ਵੀ ਜਿਨ੍ਹਾਂ ਨੂੰ ਅਸੀਂ ਸਦੀਆਂ ਤੋਂ ਗੁਲਾਮ ਬਣਾਇਆ ਹੋਇਆ ਸੀ, ਇਹ ਲੋਕ ਹੁਣ ਸਾਡੀ ਗੁਲਾਮੀ ਸਵੀਕਾਰ ਨਹੀਂ ਕਰਦੇ। ਦੂਜਾ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜਦੋਂ Guru ਸਾਹਿਬ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ, ਕੇਸਗੜ੍ਹ ਸਾਹਿਬ ਦੀ ਫਸੀਲ ਤੋਂ ਨੰਗੀ ਤੇਗ ਲੈ ਕੇ ਸਾਡੇ ਪਾਤਸ਼ਾਹ ਬਾਹਰ ਆਏ। ਪੰਜ ਸਿਰਾਂ ਦੀ ਵਾਰੀ-ਵਾਰੀ ਮੰਗ ਹੋਈ ਤੇ Guru ਦੇ ਪੰਜ ਸਿੱਖਾਂ ਨੇ ਪੰਜ ਸਿਰ ਦਿੱਤੇ। ਪਾਤਸ਼ਾਹ ਨੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਪੰਜ ਪਿਆਰੇ ਬਣਾਇਆ ਔਰ ਉਹਨਾਂ ਪੰਜਾਂ ਤੋਂ ਆਪ ਅੰਮ੍ਰਿਤ ਛਕਿਆ। ਫੇਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਨੇ ਅੰਮ੍ਰਿਤ ਦੀ ਦਾਤ ਨੂੰ ਪ੍ਰਾਪਤ ਕੀਤਾ। ਅੱਜ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਇੱਕ ਬਾਟੇ ਦੇ ਵਿੱਚ ਛਕਾਇਆ ਜਾਂਦਾ। ਇਹਦਾ ਮਤਲਬ ਇਹ ਆ, ਅਸੀਂ ਸਾਰੇ ਇੱਕ Guru ਦੇ ਪੁੱਤ ਵਾਂ, ਧੀਆਂ ਵਾਂ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਅਸੀਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦੇ, ਅਸੀਂ ਇਹ ਮੰਨਦੇ ਹਾਂ, ਜਾਣੋ ਜੋਤ ਨਾ ਪੁੱਛੋ ਜਾਤੀ ਆਗੇ ਜਾਤ ਨਾ। Guru ਸਾਹਿਬ ਨੇ ਇੱਕ ਬਾਟੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਜਾਤ ਪਾਤ, ਊਚ ਨੀਚ, ਭੇਦ ਭਾਵ, ਛੂਤ ਛਾਤ ਇਹਨੂੰ ਮੁਕੰਮਲ ਤੌਰ ਦੇ ਉੱਤੇ ਖਤਮ ਕਰ ਦਿੱਤਾ। ਪਰ ਜਿਹੜੇ ਜਾਤ ਅਭਿਮਾਨੀ ਲੋਕ ਸੀ, ਉਹਨਾਂ ਨੇ ਉਦੋਂ ਵੀ Guru ਨੂੰ ਆਖਿਆ ਕਿ ਪਾਤਸ਼ਾਹ, ਸਾਨੂੰ ਪਤਾ ਲੱਗਾ ਵੀ ਅੰਮ੍ਰਿਤ ਛਕ ਕੇ ਹਿੰਮਤ ਬੜੀ ਆਉਂਦੀ, ਤੇ ਪਹਾੜੀ ਰਾਜੇ ਕਹਿੰਦੇ ਕਿ ਛਕਣ ਨੂੰ ਤੇ ਆਪਾਂ ਵੀ ਤਿਆਰ, ਪਰ ਅਸੀਂ ਆ ਜਿਨ੍ਹਾਂ ਨੂੰ ਸਦੀਆਂ ਤੋਂ ਨੀਵੇਂ ਤੇ ਨੀਚ ਕਿਹਾ, ਇਹਨਾਂ ਦੇ ਨਾਲ ਨਹੀਂ ਛਕਾਂਗੇ, ਸਾਨੂੰ ਕੋਈ ਵੱਖਰਾ ਛਕਾਓ। ਤਾਂ Guru ਪਾਤਸ਼ਾਹ ਨੇ ਕਿਹਾ ਸੀ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਜਿਨ੍ਹਾਂ ਨੂੰ ਤੁਸੀਂ ਨੀਚ ਤੇ ਨੀਵੇਂ ਕਹਿੰਦੇ ਹੋ, ਇਹਨਾਂ ਤੇ ਰੱਬ ਦੀ ਅਪਾਰ ਕਿਰਪਾ ਹੈ, ਇਹ Guru ਦੇ Sikh ਨੇ, ਇਸ ਕਰਕੇ ਤੁਸੀਂ ਅੰਮ੍ਰਿਤ ਦੇ ਅਧਿਕਾਰੀ ਵੀ। ਤਾਂ Guru ਸਾਹਿਬ ਨੇ ਜਦੋਂ ਸਮਾਜ ਵਿੱਚੋਂ ਊਚ ਨੀਚ, ਭੇਦ ਭਾਵ, ਛੂਤ ਛਾਤ, ਰੰਗ ਵਿਤਕਰੇ ਦੇ ਭੇਦ ਭਾਵ ਸਾਰਾ ਕੁਝ ਖਤਮ ਕੀਤਾ, ਤਾਂ ਦਿੱਲੀ ਦਾ ਤਖਤ ਡੋਲਿਆ ਤੇ ਉਹਨਾਂ ਨੇ ਅਨੰਦਪੁਰ ਸਾਹਿਬ ਤੇ ਕਈ ਹਮਲੇ ਕੀਤੇ, ਹਰ ਵਾਰੀ Guru ਦੀ ਫਤਿਹ। ਤੋ ਇੱਕ ਤਾਂ ਆਪਾਂ ਜਿੰਨੇ ਵੀ ਇੱਥੇ ਬੈਠੇ, ਆਪਾਂ ਵੀ ਖੰਡੇ ਬਾਟੇ ਦੀ ਪੌਲ ਛਕਣੀ ਆ, ਅੰਮ੍ਰਿਤ ਛਕਣਾ। ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪਹੁਲ ਛਕਣੀ। ਔਰ ਨਾਲ ਦੀ ਨਾਲ ਹੀ ਅਸੀਂ ਕਿਸੇ ਜਾਤ ਪਾਤ ਦੇ ਹੰਕਾਰ 'ਚ ਨਹੀਂ ਪੈਣਾ, Guru ਦੇ Sikh ਬਣ ਕੇ ਵਿੱਚ, Guru ਦੇ ਹੁਕਮ ਵਿੱਚ। ਤੇ ਜਿਹੜੇ ਮੇਰੇ ਵੀਰਾਂ ਨੇ ਮੈਂ ਵੇਖ ਰਿਹਾ, ਕਈ ਮੇਰੇ ਬੱਚੇ ਨੌਜਵਾਨ, ਕਈਆਂ ਦੇ ਦਾੜੀਆਂ ਨਹੀਂ ਹਨ, ਕਈਆਂ ਦੇ ਕੇਸ ਨਹੀਂ। ਆਪਾਂ Guru ਦੇ ਪੁੱਤ ਧੀਆਂ ਬਣ। ਸਾਡੇ Guru ਨੇ ਦੋ ਆਪਣੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਵਿੱਚ ਬਾਹਰ ਸ਼ਹੀਦ ਕਰਵਾਏ, ਜਿੱਥੇ ਕਤਲਗੜ੍ਹ ਸਾਹਿਬ ਗੁਰਦੁਆਰਾ, ਦੋ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਚਿਣ ਕੇ ਸ਼ਹੀਦ। ਪਰ Guru ਨੇ ਆਪਣੇ ਚਾਰ ਪੁੱਤ ਸ਼ਹੀਦ ਕਰਵਾ ਕੇ ਵੀ ਦਮਦਮਾ ਸਾਹਿਬ ਦੀ ਮੁਬਾਰਕ ਧਰਤੀ ਤੇ ਜਦੋਂ ਮਾਤਾ ਸੁੰਦਰ ਕੌਰ ਜੀ ਨੇ ਪੁੱਛਿਆ ਸੀ, ਆ ਭਾਈ ਮਨੀ ਸਿੰਘ ਦਿਸਦਾ, ਭਾਈ ਦਇਆ ਸਿੰਘ ਦਿਸਦਾ, ਭਾਈ ਧਰਮ ਸਿੰਘ ਦਿਸਦਾ, ਪਰ ਮੇਰਾ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ, ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਕਿਤੇ ਨਜ਼ਰ ਨਹੀਂ ਆਉਂਦਾ, ਮੇਰੇ ਪੁੱਤ ਕਿੱਥੇ? ਮਾਂ ਸੀ। ਤਾਂ Guru ਨੇ ਕੀ ਆਖਿਆ ਸੀ? ਇਵੇਂ ਪਾਤਸ਼ਾਹ ਜਿਵੇਂ Guru ਗ੍ਰੰਥ ਸਾਹਿਬ ਬਿਰਾਜਮਾਨ ਸੀ ਤੇ ਸਾਹਮਣੇ ਸੰਗਤ ਸੀ, ਪੰਥ ਸੀ। Guru ਨੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਵੇ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਆ ਜੀਵਤ ਕਈ ਹਜ਼ਾਰ ਵਾਲੇ ਪਾਸੇ ਆਓ। ਆਪਾਂ Guru ਦੇ ਪੁੱਤ ਬਣਨਾ, ਸਰਦਾਰ ਬਣਨਾ ਤੇ Guru ਦੀ ਦਿੱਤੀ ਹੋਈ ਦਾਤ ਨੂੰ ਸਾਂਭ ਕੇ ਰੱਖਣਾ। ਜਦੋਂ ਚਮਕੌਰ ਦੀ ਗੜ੍ਹੀ ਵੀ ਛੱਡੀ ਸੀ ਨਾ Guru ਸਾਹਿਬ ਨੇ, ਤਾੜੀ ਮਾਰੀ, ਭਾਈ ਦਇਆ ਸਿੰਘ ਨਾਲ ਸੀ ਤੇ ਪੈਰ ਨੂੰ ਠੋਕਰ ਵੱਜੀ। ਭਾਈ ਦਇਆ ਸਿੰਘ ਨੇ ਵੇਖਿਆ ਸਾਹਿਬਜ਼ਾਦਿਆਂ ਦੇ ਸਰੀਰ 'ਚ, ਉਹਨੇ ਆਪਣਾ ਕਮਰ ਕੱਸਾ ਖੋਲਿਆ ਤੇ Guru ਪਾਤਸ਼ਾਹ ਦੇ ਪੁੱਤਰਾਂ ਦੇ ਸਰੀਰਾਂ ਤੇ ਪਾਉਂਦਾ। Guru ਨੇ ਪੁੱਛਿਆ, ਦਇਆ ਸਿੰਘਾ ਕੀ ਕਰ? ਉਹ ਕਹਿੰਦਾ, ਪਾਤਸ਼ਾਹ ਦੁਨੀਆ ਦੇ ਉੱਤੇ ਗਰੀਬ ਤੋਂ ਗਰੀਬ ਮਾਪੇ ਵੀ ਹੋਣਗੇ, ਪਰ ਕਫਨਾਂ ਤੋਂ ਬਗੈਰ ਕਿਸੇ ਦੇ ਪੁੱਤ ਨਹੀਂ ਜੇ। ਮੈਂ ਤੇ ਉਹ ਆਖਰੀ ਰਸਮ ਨਿਭਾਉਣ ਲੱਗਾ ਜਿਹੜੇ ਗਰੀਬ ਤੋਂ ਗਰੀਬ ਮਾਪੇ ਵੀ ਨਿਭਾਉਂਦੇ ਆ। ਇਹ ਤੁਹਾਡੇ ਪੁੱਤ ਫਰਜ਼ੰਦ, ਇਹਨਾਂ ਦੇ ਸਰੀਰਾਂ ਤੇ ਮੈਂ ਕਮਰ ਕੱਸਾ ਪਾ ਕੇ ਅੰਤਮ ਰਸਮ ਨਿਭਾਉਣ ਲੱਗਾ। ਜੇ ਇਹ ਅਨੰਦਪੁਰ ਸਾਹਿਬ ਸ਼ਹੀਦ ਹੁੰਦੇ ਤਾਂ ਕੀਮਤੀ ਦੁਸ਼ਾਲੇ ਸੰਗਤਾਂ ਨੇ ਭੇਟਾ ਕਰਨੇ ਸੀ। ਤਾਂ Guru ਨੇ ਕੀ ਜਵਾਬ ਦਿੱਤਾ ਸੀ ਭਾਈ ਦਇਆ? ਨੌਜਵਾਨੋ, ਆਪਾਂ Guru ਦੇ ਪੁੱਤ ਬਣ, ਆਪਾਂ ਸਿੰਘ ਬਣਨਾ। ਬੜੀਆਂ ਤਾਕਤਾਂ ਲੱਗੀਆਂ ਸਾਡੀ ਪਛਾਣ ਨੂੰ ਮੁਕਾਉਣ ਦੇ ਲਈ। ਇੱਥੇ ਪੰਜਾਬ ਦੇ ਵਿੱਚ ਸਾਨੂੰ ਹੋਰ ਘੱਟ ਤੋਂ ਘੱਟ ਕਰਕੇ ਸਾਡੇ ਹੱਕਾਂ ਤੇ ਡਾਕਾ ਮਾਰਨ ਲਈ, ਪਰ ਅਸੀਂ Guru ਦੇ ਪੁੱਤ ਬਣਨਾ, Guru ਦੇ ਸਿੰਘ ਬਣਨਾ। Guru ਸਾਹਿਬ ਨੇ ਕੀ ਆਖਿਆ ਸੀ ਭਾਈ ਦਇਆ ਸਿੰਘ? ਸੁਣ ਕਰ ਬਾਤ Guru ਜੀ ਬੋਲੇ, ਕਹਿਣ ਲੱਗੇ ਸੁਣ ਗੁਰਸਿੱਖਾ। ਕਿਸੇ ਕਵੀ ਦੀ ਕਲਮ ਨੇ ਇਹ ਚਾਰ ਸ਼ਬਦ ਲਿਖੇ। ਸੁਣ ਕਰ ਬਾਤ Guru ਜੀ ਬੋਲੇ, ਕਹਿਣ ਲੱਗੇ ਸੁਣ ਗੁਰਸਿੱਖਾ, ਧਰਮ ਕੀ ਰਾਹ ਪੇ ਜੋ ਹੈ ਮਰਤੇ, ਨਹੀਂ ਕਫਨ ਉਨਕੀ ਕਿਸਮਤ ਮੇਂ ਲਿਖਾ। ਸ਼ਹੀਦ ਕੇ ਮੂੰਹ ਪੇ ਕਫਨ ਕਾ ਪਰਦਾ, ਸ਼ਹਾਦਤ ਕਾ ਦਸਤੂਰ ਨਹੀਂ ਹੈ। ਕੇਵਲ ਮੇਰਾ ਬੇਟਾ ਕਫਨ ਮੈਂ ਲੇਟੇ, ਜੈ ਮੁਝਕੋ ਮਨਜ਼ੂਰ ਨਹੀਂ। Guru ਨੂੰ ਅਸੀਂ ਪਿਓ ਕਹਿੰਦੇ। Guru ਗੋਬਿੰਦ ਸਿੰਘ, Guru ਨਾਨਕ ਪਾਤਸ਼ਾਹ, ਦਸ ਪਾਤਸ਼ਾਹੀਆਂ ਤੋਂ ਬਿਨਾ, Guru ਗ੍ਰੰਥ ਸਾਹਿਬ ਤੋਂ ਬਿਨਾ ਅਸੀਂ ਕਿਸੇ ਨੂੰ ਆਪਣਾ ਪਿਓ ਨਹੀਂ ਕਹਿੰਦੇ। ਇੱਕ ਤੇ ਸੰਸਾਰਕ ਪਿਓ, ਕੌਮੀ ਤੌਰ ਕਿਉਂ ਕਹਿੰਦੇ ਆ? ਸਾਡੇ Guru ਨੇ ਆਖਿਆ, और भी कितने लाल है मेरे जिन्होंने जहां शहीदी पाई, पुरजा पुरजा कट मरे लेकिन ना दुश्मन को पिठ दिखलाई। फिर एक के साथ प्यार जताना जय कहीं का इंसाफ नहीं है। दया सिंघा बेटों बेटों में जो फर्क समझे ऐसा भी कोई बाप नहीं। Guru ਨੇ ਸਿੰਘਾਂ ਨੂੰ ਆਖਿਆ ਵੀ ਮੇਰੇ ਪੁੱਤ ਹਨ, ਤੇ ਸਿੰਘਾਂ ਦੀਆਂ ਲਾਸ਼ਾਂ ਏਦਾਂ ਰਹਿ ਜਾਣ ਸਰੀਰ ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਤੇ ਕਫਨ ਪੈ ਜੇ, ਮੈਨੂੰ ਮਨਜ਼ੂਰ ਨਹੀਂ, ਜਾਂ ਸਾਰਿਆਂ ਤੇ ਪਾ। ਸਾਡਾ ਇਤਿਹਾਸ ਬੜਾ ਤਕੜਾ ਹੈ, ਸਾਡੀ ਤਵਾਰੀਖ ਬੜੀ ਵੱਡੀ ਹੈ। ਆਪਾਂ ਆਪਣੇ ਇਤਿਹਾਸ ਦੇ ਮੁਤਾਬਕ ਚੱਲਣਾ, Guru ਦੇ ਪੁੱਤ ਬਣਨਾ, ਅਣਖ ਨਾ ਰਹਿਣਾ, ਗੈਰਤ ਨਾ ਰਹਿਣਾ, ਸਾਨੂੰ ਸਾਡੇ Guru ਨੇ ਸਿਖਾਇਆ। ਆਪਾਂ Guru ਦੇ ਪੁੱਤ ਧੀਆਂ ਬਣੀਏ, ਸਾਬਤ ਸੂਰਤ ਦਸਤਾਰ ਸਿਰਾਂ, ਕੇਸ ਦਾੜੀਆਂ ਸਾਬਤ ਰੱਖ, ਔਰ ਹਮੇਸ਼ਾ ਹੀ Guru ਗ੍ਰੰਥ ਸਾਹਿਬ ਨੂੰ ਆਪਣਾ Guru ਮੰਨਣਾ। ਦਸ ਗੁਰੂਆਂ ਦੀ ਜੋਤ, ਜਿਹਦੇ ਵਿੱਚ ਭਗਤਾਂ ਦੀ ਬਾਣੀ, ਗੁਰੂਆਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਤੇ ਭੱਟ ਸਾਹਿਬਾਨਾਂ ਦੀ। ਅਸੀਂ ਆਪਣੇ Guru ਗ੍ਰੰਥ ਸਾਹਿਬ ਤੋਂ ਬਿਨਾਂ ਆ ਬਥੇਰੇ ਦੇਹਧਾਰੀ ਡੰਮ ਵਾਲੇ ਜਿਹੜੇ ਆਪਣੇ ਆਪ ਨੂੰ Guru ਅਖਵਾਉਂਦੇ, ਕੋਈ ਸੁਨਾਰੀਆ ਬੈਠਾ, ਕੋਈ ਕਿਤੇ ਬੈਠਾ, ਇਹੋ ਜਿਹੇ ਝੂਠੇ ਠੱਗਾਂ ਤੋਂ ਬਚਣਾ ਹੈ। Guru ਗ੍ਰੰਥ ਸਾਹਿਬ ਦੇ ਲੜ ਲੱਗਣਾ, ਦੁੱਖ ਹੋਵੇ ਸੁੱਖ ਹੋਵੇ, Guru ਅੱਗੇ ਅਰਦਾਸ ਕਰਨੀ, ਆਸਰਾ ਬਾਣੀ ਦਾ ਰੱਖਣਾ, ਗੁਰਮੁਖਾਂ ਦੀ ਸੰਗਤ ਕਰਨੀ, ਪਰ Guru ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇਹਧਾਰੀ ਨੂੰ ਆਪਣਾ Guru ਨਹੀਂ ਮੰਨਣਾ। ਵਿਸ਼ਵਾਸ, ਭਰੋਸਾ, ਯਕੀਨ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਗਿਰਤੇ ਨਾ ਤੁਮ ਡੋਲੋ, ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। Guru ਕਦੀ ਡੋਲਦਾ ਨਹੀਂ, ਉਹ ਸੁਮੇਰ ਪਰਬਤ ਤੋਂ ਵੱਡਾ ਹੈ। ਤੇ ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਆਸਰਾ Guru ਗ੍ਰੰਥ ਦਾ ਰੱਖਾਂਗੇ ਤੇ ਕਦੀ ਨਹੀਂ ਡੋਲਾਂਗੇ, ਨਕਲੀਆਂ ਦਾ ਰੱਖਾਂਗੇ ਤੇ ਡੋਲ ਜਾਵਾਂ। ਇਸ ਕਰਕੇ ਸਾਹਮਣੇ ਮਾਵਾਂ, ਭੈਣਾਂ, ਬੱਚੀਆਂ, ਧੀਆਂ ਵੀ ਬੈਠੇ, ਆਸਰਾ Guru ਦਾ ਰੱਖਣਾ ਬੱਚਿਆਂ ਨੂੰ।
ਸਿੱਖੀ ਨਾਲ ਜੋੜ ਕੇ ਰੱਖਣਾ, ਸੋਹਣੀਆਂ ਦਸਤਾਰਾਂ ਸਜਾਉਣੀਆਂ ਬੱਚਿਆਂ, ਕੇਸ ਸਾਬਤ ਰੱਖਣੇ ਤੇ ਕੇਸਾਂ 'ਚ ਕੰਘਾ ਕਰਦਿਆਂ ਆਓ ਇੱਕ ਬੱਚਾ ਬੈਠਾ ਪੀਲੇ ਰੰਗ ਦੀ, ਉਹਨੇ ਦਸਤਾਰ ਸਜਾ, ਏਦਾਂ ਦਸਤਾਰਾਂ ਸਜਾ ਕੇ ਜਦੋਂ ਕੇਸਾਂ 'ਚ ਕੰਘਾ ਕਰੀ ਤੇ ਦੱਸਣਾ ਕਿ ਕਿਵੇਂ ਸਿੱਖੀ ਲਈ ਭਾਈ ਤਾਰੂ ਸਿੰਘ ਨੇ ਖੋਪਰੀ ਲੁਹਾਈ, ਭਾਈ ਮਨੀ ਸਿੰਘ ਬੰਦ ਬੰਦ ਕਟਵਾ ਗਏ, ਪਰ ਸਾਡੇ ਜਜ਼ਬਿਆਂ ਦੇ ਵਿੱਚੋਂ ਕੋਈ ਸਿੱਖੀ ਨਾ ਕੱਢ ਸਕੇ। ਤੋ ਆਪਾਂ Guru ਦੀ ਸਿੱਖੀ ਨੂੰ ਧਾਰਨ ਕਰੀਏ। ਮਹਾਂਪੁਰਸ਼ ਬਾਬਾ ਸਰਬਜੋਤ ਸਿੰਘ ਜਿਹੜੇ ਇਸ ਇਲਾਕੇ ਦੇ ਵਿੱਚ ਸਾਡੇ ਗੁਰਸਿੱਖੀ ਦਾ ਪ੍ਰਚਾਰ ਕਰਦੇ, ਨਾਮ ਬਾਣੀ ਨਾਲ ਜੁੜ, ਆਪਾਂ Guru ਨਾਲ ਜੁੜਨਾ ਤੇ Guru ਦੇ ਆਸ਼ੇ ਮੁਤਾਬਕ ਚੱਲਣਾ, ਕਿਸੇ ਨਾਲ ਨਫ਼ਰਤ ਵੈਰ ਵਿਰੋਧ ਨਹੀਂ ਕਰਨਾ, ਪਰ ਕੌਮੀ ਤੌਰ ਤੇ ਤਕੜੇ ਹੋਣਾ। ਕੰਮ ਕੋਈ ਮਾੜਾ ਨਹੀਂ ਨੌਜਵਾਨੋ, ਕੋਈ ਵੀ ਕੰਮ ਆ ਜਿਹੜੇ ਇੱਥੋਂ ਦੇ ਵੀ ਨਹੀਂ, ਉਹ ਇੱਥੇ ਆਣ ਕੇ ਚੰਗੀਆਂ ਕਮਾਈਆਂ ਕਰਨ। ਆਪਾਂ ਕਿਰਤ ਕਰੀਏ, ਭਾਵੇਂ ਅੱਡੇ ਤੇ ਕੋਈ ਵੀ ਸੱਚੀ ਸੁੱਚੀ ਕਿਰਤ, ਕੋਈ ਖਾਣ ਦਾ ਕੰਮ, ਚੰਗੇ ਪਦਾਰਥ, ਕੋਈ ਹੋਰ ਫਲ ਦਾ ਕੰਮ ਹੈ, ਕੋਈ ਕਿਰਤ ਮਾੜੀ ਨਹੀਂ, ਕਿਰਤੀ ਬਣੀਏ ਆਪਾਂ। Guru ਨੇ ਕਿਰਤੀ ਬਣਾਇਆ ਸਾਨੂੰ। ਆਪਣੀਆਂ ਜ਼ਮੀਨਾਂ ਨਾ ਵੇਚ ਕੇ ਪੰਜਾਬ ਦੀ ਅਸੀਂ ਟੁਕੜਿਆਂ ਦੇ ਵਿੱਚ ਆਪਣੀ ਮਾਤ ਭੂਮੀ ਸਰਜ਼ਮੀਨ ਵੇਚ, ਅਸੀਂ ਇਹਦੇ ਵਾਰਸਾਂ ਮਿੱਟੀ ਦੇ। ਇੱਥੇ ਭਾਵੇਂ ਦੁਨੀਆ ਜਿੱਥੇ ਮਰਜ਼ੀ ਜਾਈਏ, ਪਰ ਮੂਲ ਸਾਡੀ ਜੜ ਇੱਥੇ ਪਈ। ਆਪਾਂ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਹਿਣਾ, ਬੱਚਿਆਂ ਨੂੰ ਸਿੱਖੀ 'ਚ ਪਰਪੱਕ ਕਰਨਾ, ਇੱਕ ਦੂਜੇ ਦਾ ਸਾਥ ਦੇਣਾ। Sikh Sikh ਦੀ ਕਦੀ ਨਿੰਦਿਆ ਨਹੀਂ ਕਰਨੀ, ਬੁਰਾਈ ਨਹੀਂ, ਸਾਨੂੰ ਨਹੀਂ ਸਿਖਾਇਆ। ਆ ਜੋ ਕੁਝ ਵੀ ਚੱਲਦਾ ਅੱਜ ਕੱਲ੍ਹ, ਇਹਦੇ 'ਚ ਕੌਮ ਨੇ ਖੱਟਣਾ ਕੀ? ਸਾਨੂੰ ਤੇ Guru ਨੇ ਕਿਹਾ, ਆ ਜਿਵੇਂ ਪੰਜ ਪਿਆਰੇ Guru ਰੂਪ ਬੈਠੇ ਨੇ, ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਅਸੀਂ ਗੁਰਸਿੱਖਾਂ ਦੀ ਚਰਨ ਧੂੜ ਮੰਗਦੇ ਆਂ, ਕਦੀ ਕਿਸੇ ਦੀ ਨਿੰਦਿਆ ਨਹੀਂ ਕਰਨੀ, ਬੁਰਾਈ ਨਹੀਂ ਕਰਨੀ, ਮਾੜਾ ਨਹੀਂ ਕਹਿਣਾ, Sikh Sikh ਦੀ ਸਿਫਤ ਕਰੇ, ਸ਼ੋਭਾ ਕਰੇ। ਸਾਨੂੰ Guru ਨੇ ਕਿਹਾ ਦੇਖ ਕੇ ਅਣਡਿੱਠ ਕਰਨਾ। ਤੋ ਆਪਾਂ ਪਿਆਰ ਨਾਲ ਮੁਹੱਬਤ ਨਾਲ ਰਹੀਏ ਤੇ Guru ਦੀਆਂ ਖੁਸ਼ੀਆਂ ਮਾਣੀਏ। ਮੈਂ ਜਿੱਥੇ ਪੰਥ ਦੇ ਵਾਲੀ Guru ਗੋਬਿੰਦ ਸਿੰਘ ਜੀ ਪਾਤਸ਼ਾਹ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਤੇ ਮਹਾਂਪੁਰਸ਼ਾਂ ਦੇ ਜਨਮ ਦਿਨ ਨੂੰ ਸਮਰਪਿਤ ਨਗਰ ਕੀਰਤਨ ਸੰਗਤ ਕੱਢ ਰਹੀ ਆ। ਮੈਂ Guru ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਹੀ ਸੰਗਤ ਨੂੰ ਲੱਖ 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 ਵਧਾਈ ਦਿੰਦਾ ਵਾਂ। Guru ਕਿਰਪਾ ਕਰੇ, Guru ਆਸ਼ੇ ਦੇ ਮੁਤਾਬਕ ਚੱਲੀਏ, Guru ਵਾਲੇ ਬਣੀਏ, ਇੱਕ ਦੂਜੇ ਦਾ ਸਾਥ ਦਈਏ, ਗਰੀਬ ਗੁਰਬੇ Sikh ਦੀ ਮਦਦ ਕਰੀਏ, ਗਰੀਬ ਗੁਰਬੇ ਦੀ ਧੀ ਦੇ ਵਿਆਹ ਦੇ ਉੱਤੇ ਆਪਾਂ ਸਾਰੇ ਸਹਿਯੋਗ ਕਰੀਏ, ਬੱਚਿਆਂ ਨੂੰ ਚੰਗੀ ਵਿੱਦਿਆ ਦਈਏ, ਚੰਗੇ ਰੁਤਬਿਆਂ ਦੇ ਉੱਤੇ ਪਹੁੰਚਾਈਏ ਤੇ ਹਰ ਖੇਤਰ ਦੇ ਵਿੱਚ ਆਪਾਂ ਅੱਗੇ ਵਧੀਏ। ਦੀ ਭੁੱਲ ਗਲਤੀ ਦੀ ਮਾਫੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ Guru ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਹਜੂਰ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਸਿਆੜ ਸਾਹਿਬ ਵਾਲਿਆਂ ਦੇ ਜਨਮ ਦਿਨ ਤੇ ਵਿਸ਼ੇਸ਼ ਕਰਕੇ ਨਗਰ ਕੀਰਤਨ ਆਯੋਜਿਤ ਕੀਤਾ। ਛੇ ਦਿਨ ਦਾ ਗੁਰਮਤਿ ਸਮਾਗਮ ਸੀ। ਅੱਜ ਡਾਂਗੋਂ ਦੇ ਚੰਗੇ ਭਾਗ ਨੇ, ਉਤਮ ਭਾਗ ਹੈ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਆਪ ਜੀ ਨੂੰ ਸੰਬੋਧਨ ਕਰਕੇ ਗਏ ਹੈ। ਸਮੇਂ-ਸਮੇਂ ਤੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਰੇਕ ਸਮਾਗਮ ਤੇ ਡਾਂਗੋਂ ਆਇਆ ਕਰਦੇ ਸੀ, ਉਹਨਾਂ ਨਾਲ ਬੜਾ ਪ੍ਰੇਮ ਸੀ। ਅੱਜ ਸਾਨੂੰ ਉਹਨਾਂ ਦੀ ਜਿਹੜੀ ਘਾਟ ਮਹਿਸੂਸ ਹੋ ਰਹੀ ਸੀ, ਜਥੇਦਾਰ ਸਾਹਿਬ ਨੇ ਇਸ ਥਾਂ ਤੇ ਆ ਕੇ ਉਹ ਘਾਟ ਨੂੰ ਪੂਰਾ ਕਰਿਆ ਹੈ। ਸੋ ਮੈਂ ਤਹਿ ਦਿਲੋਂ ਜਥੇਦਾਰ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ। ਸਟੇਜ ਤੇ ਮਹਾਂਪੁਰਖ ਸ੍ਰੀ ਮਾਨ Sant ਬਾਬਾ ਬਲਦੇਵ ਸਿੰਘ ਜੀ ਉਧਵਾਲ ਬਸਤੀ ਵਾਲੇ, ਸ੍ਰੀ ਮਾਨ Sant ਬਾਬਾ ਅਵਤਾਰ ਸਿੰਘ ਜੀ ਮੋਹਾਲੀ ਖੁਰਦ ਵਾਲੇ ਉਚੇਚੇ ਤੌਰ ਤੇ ਪਹੁੰਚੇ ਆ, ਔਰ ਬਾਬਾ ਵਿੱਕੀ ਜੀ, ਨਾਮ ਤਾਂ ਇਹਨਾਂ ਦਾ ਕੋਈ ਹੋਰ ਹੈ, ਤੇ ਉਹ ਵੀ ਪਹੁੰਚੇ ਨੇ। ਸਾਰਿਆਂ ਦਾ ਕੋਟਾਨ ਕੋਟ ਕੋਟ ਵਾਰ ਧੰਨਵਾਦ ਕਰਦਾ ਹਾਂ। ਦਾਸ ਖਿਮਾ ਦਾ ਜਾਚਕ ਹੈ। ਜਥੇਦਾਰ ਸਾਹਿਬ, ਮੇਰਾ ਹੱਕ ਬਣਦਾ ਆਪ ਜੀ ਦਾ ਧੰਨਵਾਦ ਕਰਨ ਦਾ, ਤਾਂ ਮੈਂ ਮਾਈਕ ਸਾਂਭਿਆ। ਹੁਣ ਆਪਾਂ ਸਾਰਿਆਂ ਰਲ ਕੇ ਜਥੇਦਾਰ ਸਾਹਿਬ ਦਾ ਸਨਮਾਨ ਕਰਨਾ।